ਬਹੁਤ ਜੇ ਤਾਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਣੇ ਸਿੱਧੂ ਤੇ ਕੁਝ ਨਹੀਂ ਬੋਲੇ ਯਾਰ ਤਾਂ ਭਗਵੰਤ ਦੇ ਸੀ ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ ਔਰ ਅੱਜ ਜਿਨ੍ਹਾਂ ਨੇ ਉਹਨੂੰ ਬੜਾਇਆ ਅੱਜ ਉਹਨਾਂ ਨੂੰ ਪੈ ਗਿਆ ਭਾਣੇ ਤੇ ਲੱਖੇ ਦੀ ਪੋਲਿਟਿਕਸ ਉਹਨਾਂ ਦੀ ਸ਼ਬਦਾਬਲੀ ਉਹਨਾਂ ਦੀ ਬੋਲ ਬਾਲੀ ਬਹੁਤ ਕੁਝ ਬੋਲਦੇ ਆ ਮੈਂ ਸਹਿਮਤ ਹਾਂ ਮਗਰ ਈਆਂ ਪੜਨਾ ਸੰਧੀਆਂ ਉਹਨਾਂ ਦੀ ਸਿਸਟਰ ਇੱਕ ਹੈਗੇ ਕਿਰਨਦੀਪ ਕੌਰ ਜਿਹੜੇ ਹੈਡਮਾਸਟਰ ਨੇ ਉਹ ਲੱਗੇ ਆ ਜੀ ਉੱਬੇ ਪਿੰਡ 'ਚ ਉਹਨਾਂ ਤੇ 307 ਦਾ ਪਰਚਾ ਦਿੱਤਾ। ਵੈਸੇ ਤਾਂ ਜੀ ਸਰਕਾਰ ਇਹ ਐਨਆਰਆਈ ਨਹੀਂ ਬਣਾਈ ਐ ਤੇ ਜਿਨ੍ਹਾਂ ਨੇ ਬਣਾਈ ਐ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ। ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ। ਆ ਅੱਜਕੱਲ ਉਹ ਉਹਦਾ ਵੀ ਬੜਾ ਚਲੋ ਭਾਵੇਂ ਮੈਂ ਉਹਨਾਂ ਦੀ ਪੋਲਿਟਿਕਸ ਨਾਲ ਕੋਈ ਏਡੀ ਸਹਿਮਤੀ ਨਹੀਂ ਰੱਖਦਾ। ਮਗਰ ਸਹੀ ਨੂੰ ਸਹੀ ਕਹਿਣਾ ਗਲਤ ਨੂੰ ਗਲਤ ਕਹਿਣਾ ਮੈਂ ਜਰੂਰ ਮਹਿਸੂਸ ਕਰਦਾ ਕਿ ਬੰਦੇ ਨੂੰ ਕਹਿਣਾ ਚਾਹੀਦਾ ਚਲੋ ਹਰੇਕ ਦੀ ਆਪ ਦੀ ਪੋਲਿਟਿਕਸ ਹੈ ਹਰੇਕ ਨੇ ਆਪ ਦਾ ਕੰਮ ਕਰਨਾ ਹੈ ਬਹੁਤ ਚਿਰ ਤੋਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ ਯਾਰ ਤਾਂ ਭਗਵੰਤ ਦੇ ਸੀ ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ 1% ਤੋਂ ਘੱਟ ਵੋਟਾਂ ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ ਹੁਣ ਇਲੈਕਸ਼ਨਾਂ ਹੋਈਆਂ ਮੱਧਿਆਪੁਰਦੇਸ਼ ਰਾਜਸਥਾਨ ਹਰੇਕ ਥਾਂ ਇਹ ਨਕਾਰਤੇ ਗਏ ਮਗਰ ਪਤਾ ਨਹੀਂ ਪੰਜਾਬੀ ਕੇ ਇਸ ਗੱਲ ਤੇ ਇਹਨਾਂ ਦੀ ਗੱਲਾਂ ਤੇ ਆ ਗਿਓਰ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਆ ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਅੱਜ ਕੀ ਉਹਨੂੰ ਕੋਈ 3.5 ਫੁੱਟ ਦਾ ਬੰਦਾ ਦਿੱਲੀੋਂ ਚਲਾਊਗਾ ਦਿੱਲੀ ਮਾਡਲ ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਕੋ ਸੁੱਟਦਾ ਹਰ ਇੱਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ਼ ਕਰਤਾ ਚਾਹੇ ਰਾਜ ਸਭਾ ਕੁਛ ਹੋਰ ਆ ਉਹਦੇ ਰਿਜ਼ਲਟ ਵੇਖੀ ਰੇ ਅੱਜ ਮੈਂ ਭਾਵੇਂ ਭਾਣੇ ਤੇ ਲੱਖੇ ਦੀ ਪੋਲਿਟਿਕਸ ਉਹਨਾਂ ਦੀ ਸ਼ਬਦਾਬਲੀ ਉਹਨਾਂ ਦੀ ਬੋਲਬਾਲੀ ਬਹੁਤ ਕੁਝ ਬੋਲਦੇ ਆ ਮੈਂ ਸਹਿਮਤ ਹਾਂ ਮਗਰ ਈਆਂ ਪੈਣਾ ਸਾਝੀਆਂ ਨੇ ਉਹਨਾਂ ਦੀ ਸਿਸਟਰ ਇੱਕ ਹੈਗੇ ਕਿਰਨਦੀਪ ਕੌਰ ਜਿਹੜੇ ਹੈਡਮਾਸਟਰ ਨੇ ਉਹ ਲੱਗੇ ਆ ਜੀ ਉੱਪੇ ਪਿੰਡ ਚ ਉਹਨਾਂ ਤੇ 307 ਦਾ ਪਰਚਾ ਦਿੱਤਾ ਦੂਜੇ ਸਿਸਟਰ ਜਸਪਾਲ ਕੌਰ ਉਹ ਪਟਿਆਲੇ ਵਿਆਹ ਹੈ ਔਰ ਮੌਕੇ ਤੇ ਇੱਕ ਸਕੂਲ ਚ ਸੀ ਇੱਕ ਆਪਦੇ ਘਰੇ ਸੀ ਪਟਿਆਲੇ ਦੋਵਾਂ ਤੇ 307 ਲਾਤੀ ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ ਉੱਤੇ ਵੀ ਉਹ ਥਾਣੇ ਸੀ ਉਹ ਦਿਨ 3 ਤਰੀਕ ਨੂੰ ਉੱਤੇ ਵੀ 307 ਲਾਤੀ ਮਤਲਬ ਇਹ ਜੀ ਇਹ ਨਿਹਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ ਹਰੇਕ ਝੂਠੇ ਪਰਚੇ ਐਨਆਰਆਈ ਦੀ ਜ਼ਮੀਨਾਂ ਤੇ ਕਬਜ਼ੇ ਔਰ ਕਬਜ਼ੇ ਕੌਣ ਕਰ ਰਿਹਾ ਆਪ ਦੇ ਕਾਰਕੁਨ ਆਪ ਜਿहां ਆਪ ਦੇ ਐਮਐਲਏ ਕਰਾ ਰਹੇ ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ ਉਹ ਕੁਵਾਰੀ ਜ਼ਰੂਰ ਉਹਨਾਂ ਨਾਲ ਧੋਖਾ ਹੋਇਆ ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ ਇਹ ਸਰਕਾਰਾਂ ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ ਇਹ ਆਂਦੀ ਜਾਂਦੀ ਰਹਿੰਦੀ ਹੈ ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੋਂ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਕੋਲ ਬਿਲਕੁਲ ਸਾਡਾ ਜੀ ਪੰਜਾਬ ਦੇ ਭਲੇ ਦਾ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ ਬਾਕੀ ਪਾਰਟੀਆਂ ਕੂਟੀਆਂ ਛੋਟੀ ਗੱਲ ਹੈ ਜਦੋਂ ਜਿਹਦੇ ਨਾਲ ਹੋਊਗਾ ਅੱਜ ਤਾਂ ਪਸਪਾ ਨਾਲ ਹੈ ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਣਦੇ ਹੋ ਜੇ ਕੋਈ ਹੋਊ ਤੁਹਾਨੂੰ ਦੱਸ ਦੇਵਾਂਗੇ ਜਾਂ ਤੁਹਾਡੀ ਅਖਬਾਰ ਚੋਂ ਪੜ੍ਹ ਲਿਆਂਗੇ